ਕਿ ਘੱਟੋ ਘੱਟ ਟ੍ਰੈਫਿਕ ਜਾਮ ਹੋਵੇ, ਘੱਟੋ ਘੱਟ ਟ੍ਰੈਫਿਕ ਐਕਸੀਡੈਂਟ ਹੋਵੇ। ਇੱਕ ਹੋਰ ਹੈ, ਮੈਂ ਸਾਰੇ ਤੁਹਾਡੇ ਥਰੂ ਸਾਰੇ ਸਿਟੀਜ਼ਨਸ ਨੂੰ ਕਹਿਣਾ ਚਾਹੂੰਗਾ, ਸਾਰੇ ਲੁਧਿਆਣਵੀ ਭਰਾਵਾਂ ਨੂੰ ਕਹਿਣਾ ਚਾਹੂੰਗਾ, ਭਰਾਵਾਂ ਤੇ ਭੈਣਾਂ ਨੂੰ, ਕਿਤੇ ਵੀ ਤੁਹਾਨੂੰ ਟ੍ਰੈਫਿਕ ਹੋਵੇ, ਮੈਂ ਕਮਿਸ਼ਨਰ ਸਾਹਿਬ ਨੂੰ ਕਿਹਾ, ਜਿਹੜਾ ਸਾਡਾ ਟੋਲ ਫ੍ਰੀ ਨੰਬਰ ਹੈ ਦਸ ਕੀ ਹੈ, ਟ- ਨਹੀਂ, ਟ੍ਰੈਫਿਕ ਦਾ ਨਹੀਂ, ਨਾਰਮਲ ਜਿਹੜਾ ਹੈਗਾ ਇੱਕ ਸੌ ਬਾਰਾਂ, ਇੱਕ ਸੌ ਬਾਰਾਂ ਵਾਲਿਆਂ ਨੂੰ ਹਦਾਇਤ ਦਿੱਤੀ ਗਈ ਹੈ ਹੁਣ ਕਿ ਜੇ ਕੋਈ ਟ੍ਰੈਫਿਕ ਲਈ ਵੀ ਫੋਨ ਕਰਨਾ ਹੈ, ਉੱਥੇ ਵੀ ਫੋਰਸ ਤੁਸੀਂ ਭੇਜਣੀ ਹੈ।
Normal one one two sir.
ਲਾਅ ਐਂਡ ਆਰਡਰ ਲਈ ਤਾਂ ਕਰਨਾ, ਟ੍ਰੈਫਿਕ ਲਈ ਵੀ ਜੇ ਕੋਈ ਕਵੇ ਜੀ ਇੱਥੇ ਜਾਮ ਹੈ, ਉੱਥੇ ਫੋਰਸ ਜਾਊਗੀ। ਤੇ ਜਿਹੜਾ ਇੱਕ ਸੌ ਬਾਰਾਂ ਹੈ, ਉਹ ਟੋਲ ਫ੍ਰੀ ਵੱਧ ਤੋਂ ਵੱਧ ਇਸਤੇਮਾਲ ਕਰਨ। ਜਿੱਦਾਂ ਕੋਈ ਫਸਿਆ ਦੇਖੇ ਜੀ ਟ੍ਰੈਫਿਕ ਨਹੀਂ ਚੱਲਦਾ ਪਿਆ, ਉੱਥੇ ਫੋਨ ਕਰਨ, ਉੱਥੇ ਦੇਖਣਗੇ ਵੀ ਜੇ ਕੋਈ ਅਹ, ਨਹੀਂ ਹੈਗਾ, ਉੱਥੇ ਪੀਸੀਆਰ ਭੇਜਣਗੇ। ਇੱਕ ਸਾਡੇ ਕੋਲ ਸੀਐਸਆਰ ਵਿੱਚ ਆ ਸੀਆਈਆਈ ਵਾਲਿਆਂ ਨੇ, ਹੋਰ ਇੰਡਸਟਰੀਲਿਸਟਾਂ ਨੇ ਕੀਤਾ ਹੈ। ਕੋਈ ਪੈਂਤੀ ਪੀਸੀਆਰ ਹੋ ਜਾਣੀਆਂ ਕਾਰਾਂ ਜਿਹੜੀਆਂ ਅਗਲੇ ਹਫਤੇ 'ਚ ਪੂਰੀਆਂ ਹੋ ਜਾਣਗੀਆਂ। ਬਾਈ ਆਲਰੇਡੀ ਹੈ, ਤੇਰਾਂ ਜਾਂ ਪੰਦਰਾਂ ਉਹ ਹੋਰ ਦੇ ਰਹੇ ਆ। ਸੋ ਜਿਹੜੀ ਇੱਕ ਪੀਸੀਆਰ ਹੁੰਦੀ ਹੈ ਨਾ, ਕਾਰ ਹੈਗੀ ਹੈ, ਉਹਦੇ 'ਚ ਇੱਕ ਜਾਂ ਦੋ ਸਾਡੇ ਅਹ, ਹੁੰਦੇ ਆ ਪੁਲਿਸ ਦੇ ਜਵਾਨ, ਪਰ ਉਹ ਏਰੀਆ ਬਹੁਤ ਵੱਡਾ ਕਵਰ ਹੋ ਜਾਂਦਾ, ਨਾਲੇ ਉਹਦਾ ਅਸਰ ਵੀ ਪੈਂਦਾ। ਦੇਖੋ, ਸਾਇਰਨ ਵੱਜਦਾ, ਲਾਈਟ ਹੁੰਦੀ ਹੈ, ਅਸਰ ਪੈਂਦਾ ਉਹਦਾ ਕਿ ਅਸੀਂ ਇਹਨੂੰ ਟ੍ਰੈਫਿਕ ਨੂੰ ਠੀਕ ਰੱਖੀਏ, ਆਪਣਾ ਰੂਲ ਦੇ ਹਿਸਾਬ ਨਾਲ ਚੱਲੀਏ। ਇਹ ਤੁਹਾਨੂੰ ਸ਼ਹਿਰ ਵਿੱਚ ਪੈਂਤੀ ਪੀਸੀਆਰਾਂ ਚਲਦੀਆਂ ਦਿਸਣਗੀਆਂ। ਅੱਗੇ ਕੀ ਹੁੰਦਾ ਸੀ, ਉਹ ਪੀਸੀਆਰ ਦੇ ਦਿੰਦੇ ਸੀ, ਚਲਾਨ ਵਾਲੇ ਮੁਲਾਜ਼ਮ ਨਹੀਂ ਹੁੰਦੇ ਸੀਗੇ, ਤੇ ਹੁਣ ਪੀਸੀਆਰਾਂ ਵੀ ਤੁਹਾਨੂੰ ਪੈਂਤੀ ਚਲਦੀਆਂ ਦਿਸਣਗੀਆਂ। ਆਉਣ ਵਾਲੇ ਟਾਈਮ ਵਿੱਚ ਤੁਸੀਂ ਦੇਖੋਗੇ ਕਿ ਟ੍ਰੈਫਿਕ 'ਚ ਬਹੁਤ ਸੁਧਾਰ ਹੋਏਗਾ। ਹਾਂ, ਐਸੇ ਲਈ ਤੁਹਾਨੂੰ ਭਰਾਵਾਂ ਨੂੰ ਬੁਲਾਇਆ ਸੀ ਕਿ ਸਾਰੇ ਲੁਧਿਆਣਵੀ ਨੂੰ ਪਤਾ ਲੱਗੇ ਕਿ ਇਹ ਅਸੀਂ ਚੇਂਜਸ ਲਿਆ ਰਹੇ। ਕੋਈ ਹੁਣ ਇਹਦੇ ਤੇ ਸਵਾਲ ਹੈ ਤਾਂ ਦੱਸੋ।
ਇੱਕ ਸੌ ਨੱਬੇ ਆ ਸਾਡੇ ਕੋਲ, ਜਿਹਦੇ ਚ ਸਾਡਾ ਐਡਮਨ ਸਟਾਫ ਕੱਢ ਕੇ ਜਿਹੜੇ ਕੈਮਰੇਜ਼ ਵਗੈਰਾ ਆਪਰੇਟ ਕਰਦੇ ਆ ਅਸੀਂ, ਸਾਡੇ ਕੋਲ ਸਿਰਫ ਇੱਕ ਸੌ ਸੱਠ ਬੰਦ ਹੈਗੇ ਆ ਪੁਆਇੰਟਸ ਜਿਹੜੇ ਅਸੀਂ ਅਜੇ ਡਿਪਲੋਏ ਕਰਦੇ ਆ ਫੋਰਸ ਮੇਨ ਚ।
ਇੱਕ ਸੌ ਚਾਲੀ ਹੋਰ ਐਡ ਹੋ ਗਏ, ਤਿੰਨ ਸੌ।
ਹਾਂਜੀ, ਅਰਾਊਂਡ।
ਸੰਜੀਵ ਜੀ, ਕਿਹੜੇ ਕਿਹੜੇ ਸਕੂਲਾਂ, ਕਿੰਨੇ ਕੋ ਸਕੂਲ ਆਇਡੈਂਟੀਫਾਈ ਕੀਤੇ?
ਨਹੀਂ, ਆਹ ਚਾਰ ਪੰਜ ਤਾਂ ਮੈਂ ਹੁਣੇ ਨਾਮ ਲਿੱਤੇ ਤੁਹਾਨੂੰ।
ਟੋਟਲ ਤੇ ਇਕੱਲੇ ਵੈਸਟ ਦੇ ਹੈ?
ਜੀ, ਉੱਥੇ ਇਲੈਕਸ਼ਨ ਹੈ, ਸਾਰਾ ਕੁਝ ਉੱਥੇ। ਇਹ ਜਿਹੜੀ ਫੋਰਸ ਆਈ ਵੈਸਟ ਲਈ ਨਹੀਂ ਆਈ, ਪੂਰੇ ਲੁਧਿਆਣੇ ਲਈ ਆਈ ਹੈ।
ਕਿੰਨੇ ਸਕੂਲ ਹੁਣ ਤੱਕ ਮਤਲਬ ਕਿ ਆਇਡੈਂਟੀ ਜਿੱਥੇ ਮਤਲਬ ਕਿ
ਕੋਈ ਦਸ ਕੁ ਹੈਗੇ ਆ, ਚਾਰ ਪੰਜ ਨਾਮ ਮੈਂ ਤੁਹਾਨੂੰ ਦੱਸਤੇ, ਹੋਰ ਵੀ ਹੈਗੇ ਆ।
ਪ੍ਰਾਈਵੇਟ ਪ੍ਰਾਈਵੇਟ ਸਕੂਲ ਸੀ ਨੇ ਜਿਹੜੇ?
ਨਹੀਂ ਜੀ ਨਹੀਂ, ਆ ਮੈਂ ਹੁਣੇ ਤਾਂ ਕਿਹਾ, ਸਿਮਟਰੀ ਰੋਡ ਤੇ ਗਵਰਨਮੈਂਟ ਸਕੂਲ ਹੈਗਾ। ਜਿ- ਦੇਖੋ, ਡਿਪੈਂਡ ਕਰਦਾ ਹੈ ਕਿਹੜੇ ਸਕੂਲ ਵਿੱਚ ਜ਼ਿਆਦਾ ਟ੍ਰੈਫਿਕ ਹੁੰਦਾ, ਕਿੱਥੇ ਗੱਡੀਆਂ ਆਉਂਦੀਆਂ, ਉੱਥੇ ਡਿਪਲੋਏ ਕਰਾਂਗੇ ਅਸੀਂ। ਗਵਰਨਮੈਂਟ ਤੇ ਪ੍ਰਾਈਵੇਟ ਦੋਨੋਂ ਸਕੂਲ ਹੈਗੇ।
ਸਰ, ਸਕੂਲ ਦੀ ਜਿਵੇਂ ਹੁਣ ਤੁਸੀਂ ਗੱਲ ਕੀਤੀ, ਜਿਵੇਂ ਹੁਣ ਕਨਵੈਂਟ ਸਕੂਲ ਦੀ ਤੁਸੀਂ ਇੱਕ ਮੈਂਸ਼ਨ ਵੀ ਇਹਦੇ ਵਿੱਚ ਕੀਤਾ, ਉੱਥੇ ਅਸੀਂ ਖੁਦ ਵੀ ਅਸੀਂ ਉੱਥੋਂ ਸਾਡਾ ਲਾਂਘਾ ਹੈਗਾ, ਅਸੀਂ ਉੱਥੇ ਅ, ਸਵੇਰੇ ਵੀ ਜੇ ਲੰਘਣਾ ਹੋਵੇ, ਦੁਪਹਿਰੇ ਵੀ, ਅਸੀਂ ਫਸ ਜਾਂਦੇ ਹਾਂ। ਲੋਕ ਕੀ ਕਰਦੇ ਨੇ, ਗੱਡੀਆਂ ਉੱਥੇ ਛੱਡ ਕੇ ਆਪ ਸਕੂਲ ਦੇ ਅੰਦਰ ਲੈਣ ਚੱਲ ਜਾਂਦੇ ਨੇ। ਉਹ ਜਿਹੜਾ ਅੰਡਰਪਾਸ ਵੀ ਬਣਿਆ, ਉੱਥੇ ਗੱਡੀਆਂ ਪਾਰਕ ਕਰ ਜਾਂਦੇ ਨੇ। ਉਹ ਹੋਰ ਵੀ ਕਿਸੇ ਨੇ ਲੰਘਣਾ ਹੁੰਦਾ, ਕੀ ਉਹਨਾਂ ਨੂੰ ਸਿਰਫ ਸਮਝਾਇਆ ਵੀ ਜਾਏਗਾ ਜਾਂ ਲੋੜ ਪੈਣ ਤੇ ਉੱਥੇ ਚਲਾਨੀ ਵੀ?
ਤਾਂ ਹੀ- ਨਹੀਂ ਨਹੀਂ, ਮੈਂ ਏਸੀਪੀ ਨੂੰ ਰਿਕੁਐਸਟ ਕਰਦਾ, ਦੋਨੋਂ ਬੈਠੇ ਆ ਇੱਥੇ, ਮੈਂ ਦੋਨਾਂ ਨੂੰ ਰਿਕੁਐਸਟ ਕਰੂੰਗਾ ਕਿ ਜਿਹੜੀ ਫੋਰਸ ਆ ਉਹਨਾਂ ਨੂੰ ਕਲੀਅਰ ਇੰਸਟਰਕਸ਼ਨਾਂ ਦਿੱਤੀਆਂ ਜਾਣ ਵੀ ਕੋਈ ਗੱਡੀ ਕਰਕੇ ਘਰੇ ਨਾ ਜਾਏ। ਤਾਂ ਕੋਸ਼ਿਸ਼ ਕਰਦੇ ਆ ਜੇ ਇਹੋ ਜਿਹੀਆਂ ਗੱਡੀਆਂ ਨੂੰ ਇੱਕ ਵਾਰੀ ਟੋ ਕਰਾਂਗੇ ਤੇ ਆਪੇ ਫਿਰ ਅੱਗੇ ਤੋਂ ਉਹਨਾਂ ਨੂੰ ਹੋ ਜਾਊਗਾ ਵੀ ਐਦਾਂ ਛੱਡ ਕੇ ਨਹੀਂ ਜਾਣਾ।
ਸਕੂਲਸ ਦੇ ਵੀ ਕੋਈ ਇੰਸਟਰਕਸ਼ਨ?
ਦਿੱਤੀਆਂ ਵੀ ਸਕੂਲ ਵਾਲਿਆਂ ਨੇ ਵੀ ਕੋਈ ਇਨਸਟਰਕਸ਼ਨਸ ਦਿੱਤੀਆਂ ਕਿ ਤੁਸੀਂ ਆਪਣਾ ਪ੍ਰਾਈਵੇਟ ਸਟਾਫ ਵੀ ਬਾਹਰ ਟ੍ਰੈਫਿਕ ਨੂੰ ਚਲਾਉਣ ਲਈ ਰੱਖੋ, ਕਿਉਂਕਿ ਮੋਸਟਲੀ ਉਹਨਾਂ ਦੀ ਉਹਨਾਂ ਦੀਆਂ ਹੀ ਗੱਡੀਆਂ ਹੁੰਦੀਆਂ,
ਨਹੀਂ, ਉਹਨਾਂ ਦੀ ਹੈਲਪ ਲਵਾਂਗੇ ਜੀ, ਬਿਲਕੁਲ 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 ਲਵਾਂਗੇ। ਟ੍ਰੈਫਿਕ ਲਓ ਜੀ, ਵੈਸੇ ਅ, ਉਹਨਾਂ ਦੇ ਉਹਨਾਂ ਦੀ ਹੈਲਪ ਵੀ ਲਵਾਂਗੇ।
ਕਿਉਂਕਿ ਉਹਨਾਂ ਦੇ ਕੋਲ ਸਰ ਸਟਾਫ ਵੀ ਜ਼ਿਆਦਾ ਹੁੰਦਾ ਤਾਂ ਉਹ ਗੱਡੀਆਂ
ਇਹ ਸੇਫ ਸੇਫ ਸਕੂਲ ਵਾਲੀ ਪਾਲਿਸੀ ਦੇ ਵਿੱਚ ਵੀ ਉਹਨਾਂ ਨੇ।
ਨਹੀਂ, ਆਲਰੇਡੀ ਉਹ ਕਰਦੇ ਆ, ਪਰ ਗੱਲ ਪਤਾ ਕੀ ਹੁੰਦੀ, ਵਰਦੀ ਦਾ ਬੜਾ ਰੋਬ ਹੁੰਦਾ। ਮੈਂ ਤੁਹਾਨੂੰ ਦੱਸਾਂ, ਜਿਹੜੇ ਉਹਨਾਂ ਦੇ ਬੰਦੇ ਹੁੰਦੇ ਨਾ, ਉਹਨਾਂ ਦਾ ਕਹਿਣਾ ਨਹੀਂ ਮੰਨਦੇ।
ਬਿਲਕੁਲ ਸਰ,
ਜਿਹੜਾ ਵਰਦੀ ਵਾਲੇ ਉੱਥੇ ਖੜੇ ਹੋਣਗੇ ਨਾ, ਫਿਰ ਉਹਨਾਂ ਨੂੰ ਵੀ ਅ, ਉਹਨਾਂ ਦੀ ਵੀ ਹੈਲਪ ਹੋ ਜਾਏਗੀ।
ਪੁਲਿਸ ਵੀ ਸਰ ਹੈਲਪਲੈਸ ਹੈ ਜੀ।
ਸੋ ਐਸੇ ਕਰਕੇ ਅਸੀਂ ਮੈਕਸਿਮਮ ਪੁਲਿਸ ਪ੍ਰੈਜ਼ੈਂਸ ਕਰ ਰਹੇ ਹਾਂ ਟ੍ਰੈਫਿਕ ਵਿੱਚ। ਹਾਂਜੀ।
ਸਰ, ਫਲਾਈਓਵਰਸ ਦੇ ਉੱਤੇ ਕਾਫੀ ਜਾਮ ਰਹਿੰਦਾ, ਜਿਵੇਂ ਆਤਮ ਪਾਰਕ ਤੋਂ ਉਤਰਦੇ ਸਮੇਂ ਹੈ, ਦੁੱਗਰੀ ਵੱਲ ਨੂੰ ਜਾਣਾ ਹੋਵੇ ਉੱਥੇ ਵੀ ਰਹਿੰਦਾ ਜੀ ਜਾਮ, ਬੱਸ ਸਟੈਂਡ ਤੋਂ ਉਤਰਦੇ ਸਮੇਂ ਉੱਥੇ ਵੀ।
ਇਹ ਸਾਰੇ ਪੁਆਇੰਟ ਕਵਰ ਹੋ ਗਏ ਜਿਹੜੇ ਮੈਂ ਪਹਿਲਾਂ ਕਿਹਾ, ਚਾਹੇ ਉਹ ਬਲੈਕ ਸਪੌਟ ਹੈ, ਚਾਹੇ ਜਿਹੜੇ ਅਨਮੈਨਡ ਹੈਗੇ, ਇਹ ਸਾਰੇ ਜਿਹੜੇ ਤੁਸੀਂ ਪੁਆਇੰਟ ਕਹਿ ਰਹੇ ਹੋ, ਇਹ ਕਵਰਡ ਹੈ।
ਸਰ, ਉਹ ਈ ਰਿਕਸ਼ਾਸ ਵੀ ਸਰ ਟ੍ਰੈਫਿਕ ਦਾ ਕਾਰਨ ਬਹੁਤ ਬਣਦੇ ਨੇ, ਕਿਉਂਕਿ ਉਹਨਾਂ ਦੀ ਸੰਖਿਆ ਵੀ ਸ਼ਹਿਰ ਦੇ ਵਿੱਚ ਬਹੁਤ ਹੋ ਚੁੱਕੀ ਹੈ। ਕਿਤੇ ਵੀ ਦਿਲ ਕਰਦਾ ਉਹ ਮੋੜ ਕੇ ਆਪਣਾ ਉੱਥੇ ਪੈਸੇਂਜਰਸ ਆਪਣੀਆਂ ਸਵਾਰੀਆਂ ਚੱਕਣ ਖੜ੍ਹ ਹੁੰਦੇ।
ਚਲੋ ਦੇਖੋ, ਇਹ ਇਹ ਹੁਣ ਅ, ਬੰਦ ਕਰਨਾ ਤਾਂ ਔਖਾ ਹੈਗਾ ਉਹਨਾਂ ਨੂੰ, ਹੈ ਚੱਲਦੇ ਤਾਂ ਰਹਿਣੇ ਆ। ਹੁਣ ਜਿੰਨ ਮੈਂ ਤਾਈ ਤਾਂ ਕਿਹਾ ਤੁਹਾਨੂੰ, ਮੈਂ ਕਿਹਾ ਇਹਦਾ ਇੱਕੋ ਹੀ ਤਰੀਕਾ ਸਾਡੇ ਸਾਹਮਣੇ ਸੀਗਾ ਕਿ ਐਡੀਸ਼ਨਲ ਫੋਰਸ ਲਿੱਤੀ ਜਾਵੇ। ਅਸੀਂ ਧੰਨਵਾਦ ਕਰਦੇ ਆ ਸਾਡੇ ਮਾਨਯੋਗ ਚੀਫ ਮਿਨਿਸਟਰ ਸਾਹਿਬ ਦਾ ਕਿ ਉਹਨਾਂ ਨੇ ਸਾਡੀ ਅਰਜ਼ੀ ਮੰਨ ਲਈ, ਔਰ ਡੀਜੀਪੀ ਸਾਹਿਬ ਦਾ ਜਿਹੜਾ ਕਿ ਉਹਨਾਂ ਨੇ ਐਡੀਸ਼ਨਲ ਫੋਰਸ ਭੇਜਤੀ ਹੈ। ਹਾਂਜੀ, Thank you ਜੀ, thank.
Thank you, thank you sir.
ਉੱਥੇ ਪਰਮਾਨੈਂਟ ਫੋਰਸ ਹੋਏਗੀ। ਕਨਵੈਂਟ ਸਕੂਲ ਹੋ ਗਿਆ, ਡੀ ਡੀਏਵੀ ਸਰਾਭਾ ਨਗਰ ਹੋ ਗਿਆ, ਇੱਕ ਸਮਿਟਰੀ ਰੋਡ ਤੇ ਗਵਰਨਮੈਂਟ ਸਕੂਲ ਹੈ। ਸੋ ਸਾਰੇ ਸਕੂਲਾਂ 'ਚ ਅਸੀਂ ਫੋਰਸ ਲਗਾਵਾਂਗੇ ਤਾਂ ਕਿ ਘੱਟੋ ਘੱਟ ਟ੍ਰੈਫਿਕ ਜਾਮ ਹੋਵੇ, ਘੱਟੋ ਘੱਟ ਟ੍ਰੈਫਿਕ ਐਕਸੀਡੈਂਟ ਹੋਵੇ। ਇੱਕ ਹੋਰ ਹੈ, ਮੈਂ ਸਾਰੇ ਤੁਹਾਡੇ ਥਰੂ ਸਾਰੇ ਸਿਟੀਜ਼ਨਸ ਨੂੰ ਕਹਿਣਾ ਚਾਹੂੰਗਾ, ਸਾਰੇ ਲੁਧਿਆਣਵੀ ਭਰਾਵਾਂ ਨੂੰ ਕਹਿਣਾ ਚਾਹੂੰਗਾ, ਭਰਾਵਾਂ ਤੇ ਭੈਣਾਂ ਨੂੰ, ਕਿਤੇ ਵੀ ਤੁਹਾਨੂੰ ਟ੍ਰੈਫਿਕ ਹੋਵੇ, ਮੈਂ ਕਮਿਸ਼ਨਰ ਸਾਹਿਬ ਨੂੰ ਕਿਹਾ, ਜਿਹੜਾ ਸਾਡਾ ਟੋਲ ਫ੍ਰੀ ਨੰਬਰ ਹੈ ਇੱਕ ਜ਼ੀਰੋ ਕੀ ਹੈ, ਟ- ਨਹੀਂ ਟ੍ਰੈਫਿਕ ਦਾ ਨਹੀਂ, ਨਾਰਮਲ ਜਿਹੜਾ ਹੈਗਾ ਇੱਕ ਇੱਕ ਦੋ, ਇੱਕ ਇੱਕ ਦੋ ਵਾਲਿਆਂ ਨੂੰ ਹਦਾਇਤ ਦਿੱਤੀ ਗਈ ਹੈ ਹੁਣ ਕਿ ਜੇ ਕੋਈ ਟ੍ਰੈਫਿਕ ਲਈ ਵੀ ਫੋਨ ਕਰਨਾ, ਉੱਥੇ ਵੀ ਫੋਰਸ ਤੁਸੀਂ ਭੇਜਣੀ ਹੈ।
Normal one one two sir, one one two one one.
ਲਾਅ ਐਂਡ ਆਰਡਰ ਲਈ ਤਾਂ ਕਰਨਾ, ਟ੍ਰੈਫਿਕ ਲਈ ਵੀ ਜੇ ਕੋਈ ਕਵੇ ਜੀ ਇੱਥੇ ਜਾਮ ਹੈ, ਉੱਥੇ ਫੋਰਸ ਜਾਊਗੀ। ਤੇ ਜਿਹੜਾ ਇੱਕ ਇੱਕ ਦੋ ਹੈ, ਉਹ ਟੋਲ ਫ੍ਰੀ ਵੱਧ ਤੋਂ ਵੱਧ ਇਸਤੇਮਾਲ ਕਰਨ। ਜਿੱਦਾਂ ਕੋਈ ਫਸਿਆ ਦੇਖੇ ਜੀ ਟ੍ਰੈਫਿਕ ਨਹੀਂ ਚੱਲਦਾ ਪਿਆ, ਉੱਥੇ ਫੋਨ ਕਰਨ, ਉੱਥੇ ਦੇਖਣਗੇ ਵੀ ਜੇ ਕੋਈ ਅਹ, ਨਹੀਂ ਹੈਗਾ ਉੱਥੇ ਪੀਸੀਆਰ ਭੇਜਣਗੇ। ਇੱਕ ਸਾਡੇ ਕੋਲ ਸੀਐਸਆਰ ਵਿੱਚ ਸੀਆਈਆਈ ਵਾਲਿਆਂ ਨੇ, ਹੋਰ ਇੰਡਸਟਰੀਲਿਸਟਾਂ ਨੇ ਕੀਤਾ ਹੈ, ਕੋਈ ਪੈਂਤੀ ਪੀਸੀਆਰ ਹੋ ਜਾਣੀਆਂ ਕਾਰਾਂ ਜਿਹੜੀਆਂ ਅਗਲੇ ਹਫਤੇ 'ਚ ਪੂਰੀਆਂ ਹੋ ਜਾਣਗੀਆਂ। ਬਾਈ ਆਲਰੇਡੀ ਹੈ, ਤੇਰਾਂ ਜਾਂ ਪੰਦਰਾਂ ਉਹ ਹੋਰ ਦੇ ਰਹੇ ਆ। ਸੋ ਜਿਹੜੀ ਇੱਕ ਪੀਸੀਆਰ ਹੁੰਦੀ ਹੈ ਨਾ, ਕਾਰ ਹੈਗੀ ਹੈ, ਉਹਦੇ 'ਚ ਇੱਕ ਜਾਂ ਦੋ ਸਾਡੇ ਅਹ, ਹੁੰਦੇ ਆ ਪੁਲਿਸ ਦੇ ਜਵਾਨ, ਪਰ ਉਹ ਏਰੀਆ ਬਹੁਤ ਵੱਡਾ ਕਵਰ ਹੋ ਜਾਂਦਾ, ਨਾਲੇ ਉਹਦਾ ਅਸਰ ਵੀ ਪੈਂਦਾ।
ਦੇਖੋ, ਸਾਇਰਨ ਵੱਜਦਾ, ਲਾਈਟ ਹੁੰਦੀ ਹੈ, ਅਸਰ ਪੈਂਦਾ ਉਹਦਾ ਕਿ ਅਸੀਂ ਇਹਨੂੰ ਟ੍ਰੈਫਿਕ ਨੂੰ ਠੀਕ ਰੱਖੀਏ, ਆਪਣਾ ਰੂਲ ਦੇ ਹਿਸਾਬ ਨਾਲ ਚੱਲੀਏ। ਇਹ ਤੁਹਾਨੂੰ ਸ਼ਹਿਰ ਵਿੱਚ ਪੈਂਤੀ ਪੀਸੀਆਰਾਂ ਚਲਦੀਆਂ ਦਿਸਣਗੀਆਂ। ਅੱਗੇ ਕੀ ਹੁੰਦਾ ਸੀ, ਉਹ ਪੀਸੀਆਰ ਦੇ ਦਿੰਦੇ ਸੀ, ਚਲਾਨ ਵਾਲੇ ਮੁਲਾਜ਼ਮ ਨਹੀਂ ਹੁੰਦੇ ਸੀਗੇ, ਤੇ ਹੁਣ ਪੀਸੀਆਰਾਂ ਵੀ ਤੁਹਾਨੂੰ ਪੈਂਤੀ ਚਲਦੀਆਂ ਦਿਸਣਗੀਆਂ। ਆਉਣ ਵਾਲੇ ਟਾਈਮ ਵਿੱਚ ਤੁਸੀਂ ਦੇਖੋਗੇ ਕਿ ਟ੍ਰੈਫਿਕ 'ਚ ਬਹੁਤ ਸੁਧਾਰ ਹੋਇਆ। ਹਾਂ, ਐਸੇ ਲਈ ਤੁਹਾਨੂੰ ਭਰਾਵਾਂ ਨੂੰ ਬੁਲਾਇਆ ਸੀ ਕਿ ਸਾਰੇ ਲੁਧਿਆਣਵੀ ਨੂੰ ਪਤਾ ਲੱਗੇ ਕਿ ਇਹ ਅਸੀਂ ਚੇਂਜਸ ਲਿਆ ਰਹੇ ਹਾਂ। ਕੋਈ ਹੁਣ ਇਹਦੇ ਤੇ ਸਵਾਲ ਹੈ ਤਾਂ ਦੱਸੋ।
ਸਰ, ਸਕੂਲਸ ਦੀ ਗੱਲ।
ਇੱਕ ਸੌ ਨੱਬੇ ਆ ਸਾਡੇ ਕੋਲ, ਜਿਹਦੇ 'ਚ ਸਾਡਾ ਐਡਮਨ ਸਟਾਫ ਕੱਢ ਕੇ ਜਿਹੜੇ ਕੈਮਰੇਜ਼ ਵਗੈਰਾ ਆਪਰੇਟ ਕਰਦੇ ਆ। ਅਸੀਂ ਸਾਡੇ ਕੋਲ ਸਿਰਫ ਇੱਕ ਸੌ ਸੱਠ ਬੰਦ ਹੈਗੇ ਆ ਪੁਆਇੰਟਸ ਜਿਹੜੇ ਅਸੀਂ ਅਜੇ ਡਿਪਲੋਏ ਕਰਦੇ ਆ ਫੋਰਸ ਮੇਨ ਚੌਂਕ।
ਇੱਕ ਸੌ ਚਾਲੀ ਹੋਰ ਐਡ ਹੋ ਗਏ, ਤਿੰਨ ਸੌ।
ਹਾਂਜੀ, ਅਰਾਊਂਡ।
ਸੰਜੀਵ ਜੀ, ਕਿਹੜੇ ਕਿਹੜੇ ਸਕੂਲਾਂ, ਕਿੰਨੇ ਕੁ ਸਕੂਲ ਆਇਡੈਂਟੀਫਾਈ ਕੀਤੇ ਜਿੱਥੇ ਫੋਰਸ ਲੱਗੇਗੀ?
ਨਹੀਂ, ਆਹ ਚਾਰ ਪੰਜ ਤਾਂ ਮੈਂ ਹੁਣੇ ਨਾਮ ਲਿੱਤੇ ਤੁਹਾਨੂੰ
ਨਹੀਂ, ਟੋਟਲ ਕਿ ਇਕੱਲੇ ਵੈਸਟ ਦੇ ਹੈ?
ਜੀ। ਉੱਥੇ ਇਲੈਕਸ਼ਨ ਹੈ, ਸਾਰਾ ਕੁਝ ਉੱਥੇ।
ਟੋਟਲ ਟੋਟਲ ਕਿੰਨੇ ਟੋਟਲ ਕਿੰਨੇ ਕੁ ਟੋਟਲ ਕਿੰਨੇ ਸਕੂਲ ਹੁਣ ਤੱਕ ਮਤਲਬ ਕਿ ਆਇਡੈਂਟੀ ਜਿੱਥੇ ਮਤਲਬ ਕਿ ਜ਼ਰੂਰਤ ਹੈਗੀ ਹੈ?
ਇਹ ਜਿਹੜੀ ਫੋਰਸ ਆਈ, ਵੈਸਟ ਲਈ ਨਹੀਂ ਆਈ, ਪੂਰੇ ਲੁਧਿਆਣੇ ਲਈ ਆਈ ਹੈ। ਕੋਈ ਦਸ ਕੁ ਹੈਗੇ ਆ, ਚਾਰ ਪੰਜ ਨਾਮ ਮੈਂ ਤੁਹਾਨੂੰ ਦੱਸਤੇ, ਹੋਰ ਵੀ ਹੈਗੇ ਆ।
ਸਰ, ਪ੍ਰਾਈਵੇਟ ਪ੍ਰਾਈਵੇਟ ਸਕੂਲ ਸੀ ਨੇ ਜਿਹੜੇ ਜਿੱਥੇ
ਨਹੀਂ ਜੀ ਨਹੀਂ, ਆ ਮੈਂ ਹੁਣੇ ਤਾਂ ਕਿਹਾ, ਸਿਮਟਰੀ ਰੋਡ ਤੇ ਗਵਰਨਮੈਂਟ ਸਕੂਲ ਹੈਗਾ।
ਨਹੀਂ, ਗਵਰਨਮੈਂਟ ਗਵਰਨਮੈਂਟ ਸਕੂਲ ਹੈ।
ਦੇਖੋ, ਡਿਪੈਂਡ ਕਰਦਾ ਹੈ ਕਿਹੜੇ ਸਕੂਲ ਵਿੱਚ ਜ਼ਿਆਦਾ ਟ੍ਰੈਫਿਕ ਹੁੰਦਾ, ਕਿੱਥੇ ਗੱਡੀਆਂ ਆਉਂਦੀਆਂ, ਉੱਥੇ ਡਿਪਲੋਏ ਕਰਾਂਗੇ ਅਸੀਂ। ਗਵਰਨਮੈਂਟ ਤੇ ਪ੍ਰਾਈਵੇਟ ਦੋਨੋਂ ਸਕੂਲ ਹੈਗੇ।
ਸਰ, ਸਕੂਲਸ ਦੀ ਜਿਵੇਂ ਹੁਣ ਤੁਸੀਂ ਗੱਲ ਕੀਤੀ, ਜਿਵੇਂ ਹੁਣ ਕਨਵੈਂਟ ਸਕੂਲ ਦੀ ਤੁਸੀਂ ਇੱਕ ਮੈਂਸ਼ਨ ਵੀ ਇਹਦੇ ਵਿੱਚ ਕੀਤਾ, ਉੱਥੇ ਅਸੀਂ ਖੁਦ ਵੀ ਅਸੀਂ ਉੱਥੋਂ ਸਾਡਾ ਲਾਂਘਾ ਹੈਗਾ, ਅਸੀਂ ਉੱਥੇ ਅ, ਸਵੇਰੇ ਵੀ ਜੇ ਲੰਘਣਾ ਹੋਵੇ, ਦੁਪਹਿਰੇ ਵੀ, ਅਸੀਂ ਫਸ ਜਾਂਦੇ ਹਾਂ। ਲੋਕ ਕੀ ਕਰਦੇ ਨੇ, ਗੱਡੀਆਂ ਉੱਥੇ ਛੱਡ ਕੇ ਆਪ ਸਕੂਲ ਦੇ ਅੰਦਰ ਲੈਣ ਚੱਲ ਜਾਂਦੇ ਨੇ। ਉਹ ਜਿਹੜਾ ਅੰਡਰਪਾਸ ਵੀ ਬਣਿਆ, ਉੱਥੇ ਗੱਡੀਆਂ ਪਾਰਕ ਕਰ ਜਾਂਦੇ ਨੇ।
ਇਹ ਪ੍ਰੋਬਲਮ ਆ।
ਉਹ ਹੋਰ ਵੀ ਕਿਸੇ ਨੇ ਲੰਘਣਾ ਹੁੰਦਾ, ਕਿ ਉਹਨਾਂ ਨੂੰ ਸਿਰਫ ਸਮਝਾਇਆ ਵੀ ਜਾਏਗਾ ਜਾਂ ਲੋੜ ਪੈਣ ਤੇ ਉੱਥੇ ਚਲਾਨਿੰਗ ਵੀ ਕੀਤੀ ਜਾਏਗੀ ਉਹਨਾਂ ਦੀ?
ਤਾਂ ਹੀ ਨਹੀਂ ਨਹੀਂ ਮੈਂ ਏਸੀਪੀ ਨੂੰ ਰਿਕੁਐਸਟ ਕਰਦਾ, ਦੋਨੋਂ ਬੈਠੇ ਆ ਇੱਥੇ, ਮੈਂ ਦੋਨਾਂ ਨੂੰ ਰਿਕੁਐਸਟ ਕਰੂੰਗਾ ਕਿ ਜਿਹੜੀ ਫੋਰਸ ਆ ਉਹਨਾਂ ਨੂੰ ਕਲੀਅਰ ਇੰਸਟਰਕਸ਼ਨਾਂ ਦਿੱਤੀਆਂ ਜਾਣ ਵੀ ਕੋਈ ਗੱਡੀ ਕਰਕੇ ਘਰੇ ਨਾ ਜਾਏ। ਤਾਂ ਕੋਸ਼ਿਸ਼ ਕਰਦੇ ਆ ਜੇ ਇਹੋ ਜਿਹੀਆਂ ਗੱਡੀਆਂ ਨੂੰ ਇੱਕ ਵਾਰੀ ਟੋ ਕਰਾਂਗੇ ਤੇ ਆਪੇ ਫਿਰ ਅੱਗੇ ਤੋਂ ਉਹਨਾਂ ਨੂੰ ਹੋ ਜਾਊਗਾ ਵੀ ਐਦਾਂ ਛੱਡ ਕੇ ਨਹੀਂ ਜਾਣਾ।
ਕਰਾ ਦਾਂਗੇ।
ਤਾਂ ਸਕੂਲਸ ਵਾਲਿਆਂ ਨੂੰ ਵੀ ਕੋਈ ਇੰਸਟਰਕਸ਼ਨ ਦਿੱਤੀਆਂ ਵੀ ਸਕੂਲਸ ਵਾਲਿਆਂ ਨੂੰ ਵੀ ਕੋਈ ਇੰਸਟਰਕਸ਼ਨਸ ਦਿੱਤੀਆਂ ਕਿ ਤੁਸੀਂ ਆਪਣਾ ਪ੍ਰਾਈਵੇਟ ਸਟਾਫ ਵੀ ਬਾਹਰ ਟ੍ਰੈਫਿਕ ਨੂੰ ਚਲਾਨ ਹੋਵੇ, ਕਿਉਂਕਿ ਮੋਸਟਲੀ ਉਹਨਾਂ ਦੀ ਉਹਨਾਂ ਦੀਆਂ ਹੀ ਗੱਡੀਆਂ ਹੁੰਦੀਆਂ,
ਨਹੀਂ, ਉਹਨਾਂ ਦੀ ਹੈਲਪ ਲਵਾਂਗੇ ਜੀ, ਬਿਲਕੁਲ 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 ਲਵਾਂਗੇ। ਟ੍ਰੈਫਿਕ ਲਓ ਜੀ, ਵੈਸੇ ਉਹਨਾਂ ਦੇ ਉਹਨਾਂ ਦੀ ਹੈਲਪ ਵੀ ਲਵਾਂਗੇ।
ਕਿਉਂਕਿ ਉਹਨਾਂ ਦੇ ਕੋਲ ਸਰ ਸਟਾਫ ਵੀ ਜ਼ਿਆਦਾ ਹੁੰਦਾ ਹੈ, ਤਾਂ ਉਹ ਟ੍ਰੈਫਿਕ ਨੂੰ ਚਲਾਨ
ਸੇਫ ਸੇਫ ਸਕੂਲ ਪਾਲਿਸੀ ਦੇ ਵਿੱਚ ਵੀ ਉਹਨਾਂ ਨੇ
ਨਹੀਂ, ਆਲਰੇਡੀ ਉਹ ਕਰਦੇ ਆ, ਪਰ ਗੱਲ ਪਤਾ ਕੀ ਹੁੰਦੀ, ਵਰਦੀ ਦਾ ਬੜਾ ਰੋਬ ਹੁੰਦਾ। ਮੈਂ ਤੁਹਾਨੂੰ ਦੱਸਾਂ, ਜਿਹੜੇ ਉਹਨਾਂ ਦੇ ਬੰਦੇ ਹੁੰਦੇ ਨਾ, ਉਹਨਾਂ ਦਾ ਕਹਿਣਾ ਨਹੀਂ ਮੰਨਦੇ।
ਬਿਲਕੁਲ ਸਰ।
ਜਿਹੜਾ ਵਰਦੀ ਵਾਲੇ ਉੱਥੇ ਖੜੇ ਹੋਣਗੇ ਨਾ, ਫਿਰ ਉਹਨਾਂ ਨੂੰ ਵੀ ਉਹਨਾਂ ਦੀ ਵੀ ਹੈਲਪ ਹੋ ਜਾਏਗੀ।
ਪੁਲਿਸ ਵੀ ਸਰ ਹੈਲਪਲੈਸ ਹੈ।
ਸੋ ਐਸੇ ਕਰਕੇ ਅਸੀਂ ਮੈਕਸਿਮਮ ਪੁਲਿਸ ਪ੍ਰੈਜ਼ੈਂਸ ਕਰ ਰਹੇ ਹਾਂ ਟ੍ਰੈਫਿਕ ਵਿੱਚ। ਹਾਂਜੀ।
ਸਰ, ਫਲਾਈਓਵਰਸ ਦੇ ਉੱਤੇ ਕਾਫੀ ਜਾਮ ਰਹਿੰਦਾ, ਜਿਵੇਂ ਆਤਮ ਪਾਰਕ ਤੋਂ ਉਤਰਦੇ ਸਮੇਂ ਹੈ, ਦੁੱਗਰੀ ਵੱਲ ਨੂੰ ਜਾਣਾ ਹੋਵੇ ਉੱਥੇ ਵੀ ਰਹਿੰਦਾ ਜੀ ਜਾਮ, ਬੱਸ ਸਟੈਂਡ ਤੋਂ ਉਤਰਦੇ ਸਮੇਂ ਉੱਥੇ ਵੀ।
ਇਹ ਸਾਰੇ ਪੁਆਇੰਟ ਕਵਰ ਹੋ ਗਏ ਜਿਹੜੇ ਮੈਂ ਪਹਿਲਾਂ ਕਿਹਾ, ਚਾਹੇ ਉਹ ਬਲੈਕ ਸਪੌਟ ਹੈ, ਚਾਹੇ ਜਿਹੜੇ ਅਨਮੈਨਡ ਹੈਗੇ, ਇਹ ਸਾਰੇ ਜਿਹੜੇ ਤੁਸੀਂ ਪੁਆਇੰਟ ਕਹਿ ਰਹੇ ਹੋ, ਇਹ ਕਵਰਡ ਹੈ ਇਹਨਾਂ 'ਚ।
ਸਰ, ਉਹ ਈ ਰਿਕਸ਼ਾਸ ਵੀ ਸਰ ਟ੍ਰੈਫਿਕ ਦਾ ਕਾਰਨ ਬਹੁਤ ਬਣਦੇ ਨੇ, ਕਿਉਂਕਿ ਉਹਨਾਂ ਦੀ ਸੰਖਿਆ ਵੀ ਸ਼ਹਿਰ ਦੇ ਵਿੱਚ ਬਹੁਤ ਹੋ ਚੁੱਕੀ ਹੈ। ਕਿਤੇ ਵੀ ਦਿਲ ਕਰਦਾ ਉਹ ਮੋੜ ਕੇ ਆਪਣਾ ਉੱਥੇ ਪੈਸੇਂਜਰਸ ਆਪਣੀਆਂ ਸਵਾਰੀਆਂ ਚੱਕਣ ਖੜ੍ਹ ਹੁੰਦੇ ਆ।
ਚਲੋ ਦੇਖੋ, ਇਹ ਇਹ ਹੁਣ ਬੰਦ ਕਰਨਾ ਤਾਂ ਔਖਾ ਹੈਗਾ ਉਹਨਾਂ ਨੂੰ, ਹੈ ਚੱਲਦੇ ਤਾਂ ਰਹਿਣੇ ਆ। ਹੁਣ ਜਿੰਨ ਮੈਂ ਤਾਂ ਹੀ ਤਾਂ ਕਿਹਾ ਤੁਹਾਨੂੰ, ਮੈਂ ਕਿਹਾ ਇਹਦਾ ਇੱਕੋ ਹੀ ਤਰੀਕਾ ਸਾਡੇ ਸਾਹਮਣੇ ਸੀਗਾ ਕਿ ਐਡੀਸ਼ਨਲ ਫੋਰਸ ਲਿੱਤੀ ਜਾਵੇ। ਅਸੀਂ ਧੰਨਵਾਦ ਕਰਦੇ ਆ ਸਾਡੇ ਮਾਨਯੋਗ ਚੀਫ ਮਿਨਿਸਟਰ ਸਾਹਿਬ ਦਾ ਕਿ ਉਹਨਾਂ ਨੇ ਸਾਡੀ ਅਰਜ਼ੀ ਮੰਨ ਲਈ ਔਰ ਡੀਜੀਪੀ ਸਾਹਿਬ ਦਾ ਜਿਹੜਾ ਕਿ ਉਹਨਾਂ ਨੇ ਐਡੀਸ਼ਨਲ ਫੋਰਸ ਭੇਜਤੀ ਹੈ। ਹਾਂਜੀ, Thank you ਜੀ, thank.
Thank you, thank you sir.
ਉੱਥੇ ਪਰਮਾਨੈਂਟ ਫੋਰਸ ਹੋਏਗੀ। ਕਨਵੈਂਟ ਸਕੂਲ ਹੋ ਗਿਆ, ਡੀ ਡੀਏਵੀ ਸਰਾਭਾ ਨਗਰ ਹੋ ਗਿਆ, ਇੱਕ ਸਮਿਟਰੀ ਰੋਡ ਤੇ ਗਵਰਨਮੈਂਟ ਸਕੂਲ ਹੈ। ਸੋ ਸਾਰੇ ਸਕੂਲਾਂ 'ਚ ਅਸੀਂ ਫੋਰਸ ਲਗਾਵਾਂਗੇ ਤਾਂ ਕਿ ਘੱਟੋ ਘੱਟ ਟ੍ਰੈਫਿਕ ਜਾਮ ਹੋਵੇ, ਘੱਟੋ ਘੱਟ ਟ੍ਰੈਫਿਕ ਐਕਸੀਡੈਂਟ ਹੋਵੇ। ਇੱਕ ਹੋਰ ਹੈ, ਮੈਂ ਸਾਰੇ ਤੁਹਾਡੇ ਥਰੂ ਸਾਰੇ ਸਿਟੀਜ਼ਨਸ ਨੂੰ ਕਹਿਣਾ ਚਾਹੂੰਗਾ, ਸਾਰੇ ਲੁਧਿਆਣਵੀ ਭਰਾਵਾਂ ਨੂੰ ਕਹਿਣਾ ਚਾਹੂੰਗਾ, ਭਰਾਵਾਂ ਤੇ ਭੈਣਾਂ ਨੂੰ, ਕਿਤੇ ਵੀ ਤੁਹਾਨੂੰ ਟ੍ਰੈਫਿਕ ਹੋਵੇ, ਮੈਂ ਕਮਿਸ਼ਨਰ ਸਾਹਿਬ ਨੂੰ ਕਿਹਾ, ਜਿਹੜਾ ਸਾਡਾ ਟੋਲ ਫ੍ਰੀ ਨੰਬਰ ਹੈ ਇੱਕ ਜ਼ੀਰੋ ਕੀ ਕੀ ਹੈ, ਟ- ਨਹੀਂ, ਟ੍ਰੈਫਿਕ ਦਾ ਨਹੀਂ, ਨਾਰਮਲ ਜਿਹੜਾ ਹੈਗਾ ਇੱਕ ਇੱਕ ਦੋ ਇੱਕ ਇੱਕ ਦੋ ਵਾਲਿਆਂ ਨੂੰ ਹਦਾਇਤ ਦਿੱਤੀ ਗਈ ਹੈ ਹੁਣ ਕਿ ਜੇ ਕੋਈ ਟ੍ਰੈਫਿਕ ਲਈ ਵੀ ਫੋਨ ਕਰਨਾ, ਉੱਥੇ ਵੀ ਫੋਰਸ ਤੁਸੀਂ ਭੇਜਣੀ ਹੈ।
Normal one one two sir, one one
ਲਾਅ ਐਂਡ ਆਰਡਰ ਲਈ ਤਾਂ ਕਰਨਾ, ਟ੍ਰੈਫਿਕ ਲਈ ਵੀ ਜੇ ਕੋਈ ਕਵੇ ਜੀ ਇੱਥੇ ਜਾਮ ਹੈ, ਉੱਥੇ ਫੋਰਸ ਜਾਊਗੀ। ਤੇ ਜਿਹੜਾ ਇੱਕ ਇੱਕ ਦੋ ਹੈ, ਉਹ ਟੋਲ ਫ੍ਰੀ ਵੱਧ ਤੋਂ ਵੱਧ ਇਸਤੇਮਾਲ ਕਰਨ। ਜਿੱਦਾਂ ਕੋਈ ਫਸਿਆ ਦੇਖੇ ਜੀ ਟ੍ਰੈਫਿਕ ਨਹੀਂ ਚੱਲਦਾ ਪਿਆ, ਉੱਥੇ ਫੋਨ ਕਰਨ, ਉੱਥੇ ਦੇਖਣਗੇ ਵੀ ਜੇ ਕੋਈ ਅਹ, ਨਹੀਂ ਹੈਗਾ ਉੱਥੇ ਪੀਸੀਆਰ ਭੇਜਣਗੇ। ਇੱਕ ਸਾਡੇ ਕੋਲ ਸੀਐਸਆਰ ਵਿੱਚ ਆ ਸੀਆਈਆਈ ਵਾਲਿਆਂ ਨੇ, ਹੋਰ ਇੰਡਸਟਰੀਲਿਸਟਾਂ ਨੇ ਕੀਤਾ ਹੈ। ਕੋਈ ਪੈਂਤੀ ਪੀਸੀਆਰ ਹੋ ਜਾਣੀਆਂ ਕਾਰਾਂ ਜਿਹੜੀਆਂ ਅਗਲੇ ਹਫਤੇ 'ਚ ਪੂਰੀਆਂ ਹੋ ਜਾਣਗੀਆਂ। ਬਾਈ ਆਲਰੇਡੀ ਹੈ, ਤੇਰਾਂ ਜਾਂ ਪੰਦਰਾਂ ਉਹ ਹੋਰ ਦੇ ਰਹੇ ਆ। ਸੋ ਜਿਹੜੀ ਇੱਕ ਪੀਸੀਆਰ ਹੁੰਦੀ ਹੈ ਨਾ, ਕਾਰ ਹੈਗੀ ਹੈ, ਉਹਦੇ 'ਚ ਇੱਕ ਜਾਂ ਦੋ ਸਾਡੇ ਅਹ, ਹੁੰਦੇ ਆ ਪੁਲਿਸ ਦੇ ਜਵਾਨ, ਪਰ ਉਹ ਏਰੀਆ ਬਹੁਤ ਵੱਡਾ ਕਵਰ ਹੋ ਜਾਂਦਾ, ਨਾਲੇ ਉਹਦਾ ਅਸਰ ਵੀ ਪੈਂਦਾ। ਦੇਖੋ, ਸਾਇਰਨ ਵੱਜਦਾ, ਲਾਈਟ ਹੁੰਦੀ ਹੈ, ਅਸਰ ਪੈਂਦਾ ਉਹਦਾ ਕਿ ਅਸੀਂ ਇਹਨੂੰ ਟ੍ਰੈਫਿਕ ਨੂੰ ਠੀਕ ਰੱਖੀਏ, ਆਪਣਾ ਰੂਲ ਦੇ ਹਿਸਾਬ ਨਾਲ ਚੱਲੀਏ। ਇਹ ਤੁਹਾਨੂੰ ਸ਼ਹਿਰ ਵਿੱਚ ਪੈਂਤੀ ਪੀਸੀਆਰਾਂ ਚਲਦੀਆਂ ਦਿਸਣਗੀਆਂ। ਅੱਗੇ ਕੀ ਹੁੰਦਾ ਸੀ, ਉਹ ਪੀਸੀਆਰ ਦੇ ਦਿੰਦੇ ਸੀ, ਚਲਾਨ ਵਾਲੇ ਮੁਲਾਜ਼ਮ ਨਹੀਂ ਹੁੰਦੇ ਸੀਗੇ, ਤੇ ਹੁਣ ਪੀਸੀਆਰਾਂ ਵੀ ਤੁਹਾਨੂੰ ਪੈਂਤੀ ਚਲਦੀਆਂ ਦਿਸਣਗੀਆਂ। ਆਉਣ ਵਾਲੇ ਟਾਈਮ ਵਿੱਚ ਤੁਸੀਂ ਦੇਖੋਗੇ ਕਿ ਟ੍ਰੈਫਿਕ 'ਚ ਬਹੁਤ ਸੁਧਾਰ ਹੋਇਆ। ਐਸੇ ਲਈ ਤੁਹਾਨੂੰ ਭਰਾਵਾਂ ਨੂੰ ਬੁਲਾਇਆ ਸੀ ਕਿ ਸਾਰੇ ਲੁਧਿਆਣਵੀ ਨੂੰ ਪਤਾ ਲੱਗੇ ਕਿ ਇਹ ਅਸੀਂ ਚੇਂਜਸ ਲਿਆ ਰਹੇ ਹਾਂ। ਕੋਈ ਹੁਣ ਇਹਦੇ ਤੇ ਸਵਾਲ ਹੈ ਤਾਂ ਦੱਸੋ।
Sir, at present ਕਿੰਨੀ ਫੋਰਸ?
ਇੱਕ ਸੌ ਨੱਬੇ ਆ ਸਾਡੇ ਕੋਲ, ਜਿਹਦੇ 'ਚ ਸਾਡਾ ਐਡਮਨ ਸਟਾਫ ਕੱਢ ਕੇ ਜਿਹੜੇ ਕੈਮਰੇਜ਼ ਵਗੈਰਾ ਆਪਰੇਟ ਕਰਦੇ ਆ। ਅਸੀਂ ਸਾਡੇ ਕੋਲ ਸਿਰਫ ਇੱਕ ਸੌ ਸੱਠ ਬੰਦ ਹੈਗੇ ਆ ਪੁਆਇੰਟਸ ਜਿਹੜੇ ਅਸੀਂ ਅਜੇ ਡਿਪਲੋਏ ਕਰਦੇ ਆ ਫੋਰਸ ਮੇਨ ਚੌਂਕ।
ਇੱਕ ਸੌ ਚਾਲੀ ਹੋਰ ਐਡ ਹੋ ਗਏ, ਤਿੰਨ ਸੌ।
ਹਾਂਜੀ, ਅਰਾਊਂਡ।
ਸੰਜੀਵ ਜੀ, ਕਿਹੜੇ ਕਿਹੜੇ ਸਕੂਲਾਂ, ਕਿੰਨੇ ਕੁ ਸਕੂਲ ਆਇਡੈਂਟੀਫਾਈ ਕੀਤੇ ਜਿੱਥੇ ਫੋਰਸ ਲੱਗੇਗੀ?
ਨਹੀਂ, ਆਹ ਚਾਰ ਪੰਜ ਤਾਂ ਮੈਂ ਹੁਣੇ ਨਾਮ ਲਿੱਤੇ ਤੁਹਾਨੂੰ
ਨਹੀਂ, ਟੋਟਲ ਕਿ ਇਕੱਲੇ ਵੈਸਟ ਦੇ ਹੈ?
ਜੀ। ਉੱਥੇ ਇਲੈਕਸ਼ਨ ਹੈ, ਸਾਰਾ ਕੁਝ ਉੱਥੇ।
ਟੋਟਲ ਟੋਟਲ ਕਿੰਨੀ ਟੋਟਲ ਕਿੰਨੇ ਕੁ ਟੋਟਲ ਕਿੰਨੇ ਸਕੂਲ ਹੁਣ ਤੱਕ ਮਤਲਬ ਕਿ ਆਇਡੈਂਟੀ ਜਿੱਥੇ ਮਤਲਬ ਕਿ ਜ਼ਰੂਰਤ ਹੈਗੀ ਹੈ?
ਇਹ ਜਿਹੜੀ ਫੋਰਸ ਆਈ ਵੈਸਟ ਲਈ ਨਹੀਂ ਆਈ, ਪੂਰੇ ਲੁਧਿਆਣੇ ਲਈ ਆਈ ਹੈ। ਕੋਈ ਦਸ ਕੁ ਹੈਗੇ ਆ, ਚਾਰ ਪੰਜ ਨਾਮ ਮੈਂ ਤੁਹਾਨੂੰ ਦੱਸਤੇ, ਹੋਰ ਵੀ ਹੈਗੇ ਆ।
ਸਰ, ਇਹ ਪ੍ਰਾਈਵੇਟ ਪ੍ਰਾਈਵੇਟ ਸਕੂਲ ਸੀ ਨੇ ਜਿਹੜੇ ਜਿੱਥੇ?
ਨਹੀਂ ਜੀ ਨਹੀਂ, ਆ ਮੈਂ ਹੁਣੇ ਤਾਂ ਕਿਹਾ ਸਿਮਟਰੀ ਰੋਡ ਤੇ ਗਵਰਨਮੈਂਟ ਸਕੂਲ ਹੈਗਾ।
ਨਹੀਂ, ਗਵਰਨਮੈਂਟ ਗਵਰਨਮੈਂਟ ਸਕੂਲ ਹੈ।
ਦੇਖੋ, ਡਿਪੈਂਡ ਕਰਦਾ ਹੈ ਕਿਹੜੇ ਸਕੂਲ ਵਿੱਚ ਜ਼ਿਆਦਾ ਟ੍ਰੈਫਿਕ ਹੁੰਦਾ, ਕਿੱਥੇ ਗੱਡੀਆਂ ਆਉਂਦੀਆਂ, ਉੱਥੇ ਡਿਪਲੋਏ ਕਰਾਂਗੇ ਅਸੀਂ। ਗਵਰਨਮੈਂਟ ਤੇ ਪ੍ਰਾਈਵੇਟ ਦੋਨੋਂ ਸਕੂਲ ਹੈਗੇ।
ਸਰ, ਸਕੂਲ 'ਚ ਜਿਵੇਂ ਹੁਣ ਤੁਸੀਂ ਗੱਲ ਕੀਤੀ, ਜਿਵੇਂ ਹੁਣ ਕਨਵੈਂਟ ਸਕੂਲ ਦੀ ਤੁਸੀਂ ਇੱਕ ਮੈਂਸ਼ਨ ਵੀ ਇਹਦੇ ਵਿੱਚ ਕੀਤਾ, ਉੱਥੇ ਅਸੀਂ ਖੁਦ ਵੀ ਅਸੀਂ ਉੱਥੋਂ ਸਾਡਾ ਲਾਂਘਾ ਹੈਗਾ, ਅਸੀਂ ਉੱਥੇ ਅ, ਸਵੇਰੇ ਵੀ ਜੇ ਲੰਘਣਾ ਹੋਵੇ, ਦੁਪਹਿਰੇ ਵੀ ਅਸੀਂ ਫਸ ਜਾਂਦੇ ਹਾਂ। ਲੋਕ ਕੀ ਕਰਦੇ ਨੇ, ਗੱਡੀਆਂ ਉੱਥੇ ਛੱਡ ਕੇ ਆਪ ਸਕੂਲ ਦੇ ਅੰਦਰ ਲੈਣ ਚੱਲ ਜਾਂਦੇ ਨੇ। ਉਹ ਜਿਹੜਾ ਅੰਡਰਪਾਸ ਵੀ ਬਣਿਆ, ਉੱਥੇ ਗੱਡੀਆਂ ਪਾਰਕ ਕਰ ਜਾਂਦੇ ਨੇ।
ਇਹ ਪ੍ਰੋਬਲਮ ਆ।
ਉਹ ਹੋਰ ਵੀ ਕਿਸੇ ਨੇ ਲੰਘਣਾ ਹੁੰਦਾ, ਕਿ ਉਹਨਾਂ ਨੂੰ ਸਿਰਫ ਸਮਝਾਇਆ ਵੀ ਜਾਏਗਾ ਜਾਂ ਲੋੜ ਪੈਣ ਤੇ ਉੱਥੇ ਚਲਾਨੀ ਵੀ ਕੀਤੀ ਜਾਏਗੀ ਉਹਨਾਂ ਦੀ?
ਤਾਂ ਹੀ ਨਹੀਂ ਨਹੀਂ ਮੈਂ ਏਸੀਪੀ ਨੂੰ ਰਿਕੁਐਸਟ ਕਰਦਾ, ਦੋਨੋਂ ਬੈਠੇ ਆ ਇੱਥੇ, ਮੈਂ ਦੋਨਾਂ ਨੂੰ ਰਿਕੁਐਸਟ ਕਰੂੰਗਾ ਕਿ ਜਿਹੜੀ ਫੋਰਸ ਆ ਉਹਨਾਂ ਨੂੰ ਕਲੀਅਰ ਇੰਸਟਰਕਸ਼ਨਾਂ ਦਿੱਤੀਆਂ ਜਾਣ ਵੀ ਕੋਈ ਗੱਡੀ ਕਰਕੇ ਘਰੇ ਨਾ ਜਾਏ। ਤਾਂ ਕੋਸ਼ਿਸ਼ ਕਰਦੇ ਆ ਜੇ ਇਹੋ ਜਿਹੀਆਂ ਗੱਡੀਆਂ ਨੂੰ ਇੱਕ ਵਾਰੀ ਟੋ ਕਰਾਂਗੇ ਤੇ ਆਪੇ ਫਿਰ ਅੱਗੇ ਤੋਂ ਉਹਨਾਂ ਨੂੰ ਹੋ ਜਾਊਗਾ ਵੀ ਐਦਾਂ ਛੱਡ ਕੇ ਨਹੀਂ ਜਾਣਾ।
ਕਰਾ ਦਾਂਗੇ।
ਤਾਂ ਸਕੂਲਸ ਵਾਲਿਆਂ ਨੂੰ ਵੀ ਕੋਈ ਇੰਸਟਰਕਸ਼ਨ ਦਿੱਤੀਆਂ ਵੀ, ਸਕੂਲਸ ਵਾਲਿਆਂ ਨੂੰ ਵੀ ਕੋਈ ਇੰਸਟਰਕਸ਼ਨ ਦਿੱਤੀਆਂ ਕਿ ਤੁਸੀਂ ਆਪਣਾ ਪ੍ਰਾਈਵੇਟ ਸਟਾਫ ਵੀ ਬਾਹਰ ਟ੍ਰੈਫਿਕ ਨੂੰ ਚਲਾਨ ਰੱਖੋ, ਕਿਉਂਕਿ ਮੋਸਟਲੀ ਉਹਨਾਂ ਦੀ ਉਹਨਾਂ ਦੀਆਂ ਹੀ ਗੱਡੀਆਂ ਹੁੰਦੀਆਂ,
ਨਹੀਂ, ਉਹਨਾਂ ਦੀ ਹੈਲਪ ਲਵਾਂਗੇ ਜੀ, ਬਿਲਕੁਲ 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 ਲਵਾਂਗੇ। ਟ੍ਰੈਫਿਕ ਲਓ ਜੀ, ਵੈਸੇ ਅ, ਉਹਨਾਂ ਦੇ ਉਹਨਾਂ ਦੀ ਹੈਲਪ ਵੀ ਲਵਾਂਗੇ।
ਕਿਉਂਕਿ ਉਹਨਾਂ ਦੇ ਕੋਲ ਸਰ ਸਟਾਫ ਵੀ ਜ਼ਿਆਦਾ ਹੁੰਦਾ ਤਾਂ ਉਹ ਟ੍ਰੈਫਿਕ ਨੂੰ ਚਲਾਨ
ਸੇਫ ਸੇਫ ਸਕੂਲ ਵਾਲੀ ਪਾਲਿਸੀ ਦੇ ਵਿੱਚ
ਨਹੀਂ, ਆਲਰੇਡੀ ਉਹ ਕਰਦੇ ਆ, ਪਰ ਗੱਲ ਪਤਾ ਕੀ ਹੁੰਦੀ, ਵਰਦੀ ਦਾ ਬੜਾ ਰੋਬ ਹੁੰਦਾ। ਮੈਂ ਤੁਹਾਨੂੰ ਦੱਸਾਂ, ਜਿਹੜੇ ਉਹਨਾਂ ਦੇ ਬੰਦੇ ਹੁੰਦੇ ਨਾ, ਉਹਨਾਂ ਦਾ ਕਹਿਣਾ ਨਹੀਂ ਮੰਨਦੇ।
ਬਿਲਕੁਲ ਸਰ।
ਜਿਹੜਾ ਵਰਦੀ ਵਾਲੇ ਉੱਥੇ ਖੜੇ ਹੋਣਗੇ ਨਾ, ਫਿਰ ਉਹਨਾਂ ਨੂੰ ਵੀ ਅ, ਉਹਨਾਂ ਦੀ ਵੀ ਹੈਲਪ ਹੋ ਜਾਏਗੀ।
ਪੁਲਿਸ ਵੀ ਸਰ ਹੈਲਪਲੈਸ ਹੈ।
ਸੋ ਐਸੇ ਕਰਕੇ ਅਸੀਂ ਮੈਕਸਿਮਮ ਪੁਲਿਸ ਪ੍ਰੈਜ਼ੈਂਸ ਕਰ ਰਹੇ ਹਾਂ ਟ੍ਰੈਫਿਕ ਵਿੱਚ। ਹਾਂਜੀ।
ਸਰ, ਫਲਾਈਓਵਰਸ ਦੇ ਉੱਤੇ ਕਾਫੀ ਜਾਮ ਰਹਿੰਦਾ, ਜਿਵੇਂ ਆਤਮ ਪਾਰਕ ਤੋਂ ਉਤਰਦੇ ਸਮੇਂ ਹੈ, ਦੁੱਗਰੀ ਵੱਲ ਨੂੰ ਜਾਣਾ ਹੋਵੇ ਉੱਥੇ ਵੀ ਰਹਿੰਦਾ ਜੀ ਜਾਮ, ਬੱਸ ਸਟੈਂਡ ਤੋਂ ਉਤਰਦੇ ਸਮੇਂ ਉੱਥੇ ਵੀ।
ਇਹ ਸਾਰੇ ਪੁਆਇੰਟ ਕਵਰ ਹੋ ਗਏ ਜਿਹੜੇ ਮੈਂ ਪਹਿਲਾਂ ਕਿਹਾ, ਚਾਹੇ ਉਹ ਬਲੈਕ ਸਪੌਟ ਹੈ, ਚਾਹੇ ਜਿਹੜੇ ਅਨਮੈਨਡ ਹੈਗੇ, ਇਹ ਸਾਰੇ ਜਿਹੜੇ ਤੁਸੀਂ ਪੁਆਇੰਟ ਕਹਿ ਰਹੇ ਹੋ, ਇਹ ਕਵਰਡ ਹੈ ਇਹਨਾਂ 'ਚ।
ਸਰ, ਉਹ ਈ ਰਿਕਸ਼ਾਸ ਵੀ ਸਰ ਟ੍ਰੈਫਿਕ ਦਾ ਕਾਰਨ ਬਹੁਤ ਬਣਦੇ ਨੇ, ਕਿਉਂਕਿ ਉਹਨਾਂ ਦੀ ਸੰਖਿਆ ਵੀ ਸ਼ਹਿਰ ਦੇ ਵਿੱਚ ਬਹੁਤ ਹੋ ਚੁੱਕੀ ਹੈ। ਕਿਤੇ ਵੀ ਦਿਲ ਕਰਦਾ ਉਹ ਮੋੜ ਕੇ ਆਪਣਾ ਉੱਥੇ ਪੈਸੇਂਜਰਸ ਆਪਣੀਆਂ ਸਵਾਰੀਆਂ ਚੱਕਣ ਖੜ੍ਹ ਹੁੰਦੇ ਆ।
ਚਲੋ ਦੇਖੋ, ਇਹ ਇਹ ਹੁਣ ਅ, ਬੰਦ ਕਰਨਾ ਤਾਂ ਔਖਾ ਹੈਗਾ ਉਹਨਾਂ ਨੂੰ, ਹੈ ਚੱਲਦੇ ਤਾਂ ਰਹਿਣੇ ਆ। ਹੁਣ ਜਿੰਨ ਮੈਂ ਤਾਈ ਤਾਂ ਕਿਹਾ ਤੁਹਾਨੂੰ, ਮੈਂ ਕਿਹਾ ਇਹਦਾ ਇੱਕੋ ਹੀ ਤਰੀਕਾ ਸਾਡੇ ਸਾਹਮਣੇ ਸੀਗਾ ਕਿ ਐਡੀਸ਼ਨਲ ਫੋਰਸ ਲਿੱਤੀ ਜਾਵੇ। ਅਸੀਂ ਧੰਨਵਾਦ ਕਰਦੇ ਆ ਸਾਡੇ ਮਾਨਯੋਗ ਚੀਫ ਮਿਨਿਸਟਰ ਸਾਹਿਬ ਦਾ ਕਿ ਉਹਨਾਂ ਨੇ ਸਾਡੀ ਅਰਜ਼ੀ ਮੰਨ ਲਈ, ਔਰ ਡੀਜੀਪੀ ਸਾਹਿਬ ਦਾ ਜਿਹੜਾ ਕਿ ਉਹਨਾਂ ਨੇ ਐਡੀਸ਼ਨਲ ਫੋਰਸ ਭੇਜਤੀ ਹੈ। ਹਾਂਜੀ, Thank you ਜੀ, thank.
Thank you, thank you sir.